ਪੂਰਾ ਵਧੀਆ ਜਮਾ, ਇਹਦਾ ਕੱਦ ਕਾਠ ਮੰਨ ਲਾ ਵੀ ਫੁੱਲ ਕੱਦ ਦੇ ਪਸ਼ੂ ਆ ਸਾਡੇ।
ਜਿਵੇਂ ਕੱਟੀ। ਅੱਛਾ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਜੱਜਲ, ਜ਼ਿਲ੍ਹਾ ਬਠਿੰਡਾ ਤੇ ਦਮਦਮਾ ਸਾਹਿਬ ਤਲਵੰਡੀ ਸਾਬੋ ਤਹਿਸੀਲ ਦੇ ਵਿੱਚ ਦੋਸਤੋ। ਤਲਵੰਡੀ ਸਾਬੋ ਤੋਂ ਬਾਈ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਬਾਈ ਜੱਸ ਦੇ ਘਰੋਂ ਦੋਸਤੋ ਵੀਡੀਓ ਜਮਾ ਇੱਕ ਘਰੇਲੂ ਪਸ਼ੂ ਪਾਲਕ ਆ ਦੋਸਤੋ। ਬਾਈ ਨੇ ਆਹ ਗਿਆਰਾਂ ਕੁ ਮਹੀਨਿਆਂ ਦੀ ਉਮਰ ਦਾ ਵੀਰੇ ਮੋਹਰਾ ਨਸਲ ਚ ਪੈਂਦਾ ਕੱਟਾ ਸੇਲ ਕਰਨਾ। ਕੀ ਇਹਦੀ ਡਿਮਾਂਡ ਆ ਤੇ ਕਿੰਨਾ ਕੁ ਇਹਦੀ ਮਾਂ ਦਾ ਦੁੱਧ ਸੀ ਤੇ ਕੀ ਗੱਲਬਾਤ ਆ, ਸਾਰੀ ਆਪਾਂ ਮਾਲਕ ਨਾਲ ਕਰਾਂਗੇ। ਬਾਕੀ ਤੁਸੀਂ ਕੱਟੇ ਦੀ ਬਣਤਰ ਚੈੱਕ ਕਰੋ ਦੋਸਤੋ, ਬਹੁਤ ਸੋਹਣਾ ਸੰਭਾਲਿਆ ਹੋਇਆ ਬਾਈ ਨੇ। ਆ ਜਾਓ ਆਪਾਂ ਮਾਲਕ ਨਾਲ ਮੁੱਲਵਾੜੀ ਦੀ ਗੱਲਬਾਤ ਵੀ ਕਰਦੇ ਆ। ਆ ਜਾ ਬਈ, ਵੀਡੀਓ ਦੇ ਸਾਹਮਣੇ ਕੱਟੇ ਦੇ ਕੋਲ ਹੀ ਹੋ ਜਾ। ਹੋਰ ਜਸ ਵੀਰੇ ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਆਪਣਾ ਮੋਬਾਈਲ ਨੰਬਰ ਬੋਲ ਦੇ ਬਾਈ।
ਅਠੱਤਰ ਅੱਠ ਸੌ ਉਨਾਨਵੇਂ ਜੀ, ਪੈਂਹਠ ਸੱਤ ਸੌ ਅਠਾਰਾਂ।
ਹੂੰ ਠੀਕ ਆ। ਪਿੰਡ ਆਪਣਾ ਜੱਜਲ ਆ ਗਿਆ, ਤਲਵੰਡੀ ਸਾਬੋ ਤੋਂ ਛੇ ਕਿਲੋਮੀਟਰ।
ਜੱਜਲ ਹੈ ਜੀ। ਬਸ ਛੇ ਕਿਲੋਮੀਟਰ ਇਹ ਤੋਂ ਰਾਮੇ ਤੋਂ ਵੀ ਇੰਨੀ ਕੁ ਬਾਟੀ ਹੈ ਜੀ।
ਠੀਕ ਆ, ਠੀਕ ਆ।
ਹਾਂਜੀ,
ਜਸ ਬਾਈ ਕਿੰਨੀ ਉਮਰ ਦਾ ਹੋ ਗਿਆ ਕੱਟਾ ਆਪਣਾ?
ਇਹ ਗਿਆਰਾਂ ਮਹੀਨੇ ਦਾ ਹੋਊਗਾ ਜੀ। ਆਹ ਹੁਣ ਗਿਆਰ੍ਹਵੇਂ ਮਹੀਨੇ ਦੀ ਸੋਲਾਂ ਤਰੀਕ ਨੂੰ ਸਾਲ ਦਾ ਹੋ ਜਾਊਗਾ, ਸਾਲ ਦਾ ਹੋ ਜਾਊਗਾ।
ਗਿਆਰ੍ਹਵੇਂ ਮਹੀਨੇ ਦੀ ਸੋਲਾਂ ਤਰੀਕ ਨੂੰ ਸਹੀ ਇੱਕ ਸਾਲ ਦਾ ਹੋ ਜੂ।
ਹਾਂ, ਇਹ ਚੌਦਾਂ ਸੱਤਰ ਦਸ ਦਾ ਜੀ।
ਕਿਹੜੇ ਸੀਮਨ ਦਾ ਬੱਚਾ ਇਹ? ਚੌਦਾਂ ਸੱਤਰ ਦਸ ਦਾ ਇਹ ਆਪ ਆ।
ਹਾਂਜੀ, ਇਹਦੀ ਮਾਂ ਦਾ ਮੰਨ ਲਓ ਪਹਿਲੇ ਸੂਏ ਦਾ ਉਹਨੇ ਸਾਢੇ ਕੁ ਤੇਰਾਂ ਲੀਟਰ ਦੁੱਧ ਕੱਢਿਆ ਗਾ।
ਇਹਦੀ ਮਾਂ ਦਾ ਵੀਰੇ ਕਿੰਨਾ ਕੁ ਦੁੱਧ ਸੀਗਾ?
ਜਿਹੜੀ ਇਹਦੀ ਦਾਦੀ ਹੈਗੀ ਉਹਨੇ ਮੰਨ ਲਓ ਅਠਾਰਾਂ ਕੁ ਲੀਟਰ, ਸਾਢੇ ਅਠਾਰਾਂ ਲੀਟਰ ਦੁੱਧ ਦਿੱਤਾ ਇਹਨੇ।
ਹੂੰ ਠੀਕ ਆ, ਠੀਕ ਆ। ਬਾਕੀ ਕੱਟਾ ਦੋਸਤੋ ਬਣਤਰ ਬੁਣਤਰ ਦਾ ਬਾਹਲਾ ਸੋਹਣਾ, ਕੱਟੀਆਂ ਵਰਗਾ ਮੂੰਹ ਆ, ਜਮਾ ਛੋਟੇ ਜਿਹੇ ਮੂੰਹ ਦਾ।
ਸੀਲ ਵਧੀਆ ਹੈਗਾ ਪੂਰਾ ਕੱਟਾ।
ਹਾਂ, ਹਜੇ ਗਿਆਰਾਂ।
ਤੇ ਸਾਡੇ ਤਾਂ ਮੰਨ ਲਓ ਵੀ ਮੈਂ ਮੰਨ ਲਓ ਜੋਬ ਜਾਂਦਾ ਕਰਕੇ ਫਿਰ ਘਰੇ ਸਾਂਭਦਾ ਨਹੀਂ।
ਹਾਂ ਵੀ ਬਾਅਦ ਚੋਂ ਫਿਰ ਬੁੜੀਆਂ ਤੋਂ ਜਾਂ ਘਰੇ ਹਨਾ।
ਹਾਂ,
ਬਾਕੀ ਖੋਲ ਕੇ ਇੱਧਰ ਨੂੰ ਤੋਰ ਲੈ ਬਾਈ, ਆਪਾਂ ਖੋਲ ਕੇ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ। ਮੁੱਲ ਆ ਵੀਡੀਓ ਦੇ ਵਿੱਚ ਹੀ ਕਰਵਾ ਦੂੰ। ਬਹੁਤ ਸੋਹਣਾ ਕੱਟਾ ਬਣਨਾ ਯਾਰ, ਬਹੁਤ ਸਾਊ ਸ਼ਰੀਫ ਤੇ ਨਰਮ ਜੇ ਸੁਭਾਅ ਦਾ। ਤੇ ਬਾਕੀ ਤੁਸੀਂ ਚਾਲ ਢਾਲ ਤੇ ਪੁੜਿਆਂ ਪੜਿਆਂ ਦਾ ਚੈੱਕ ਕਰੋ ਬੱਚਾ ਵੀਰੇ। ਕੱਟੇ ਤਿਆਰ ਕਰਨ ਵਾਸਤੇ ਵੀ ਅਗਲੇ ਨੇ ਘਰ ਖਵਾਇਆ। ਆ ਦੇਖੋ ਸਰੀਰ ਦੇਖੋ ਕੱਟੇ ਦਾ, ਬਹੁਤ ਘੈਂਟ। ਇੱਕ ਜਿਹੜਾ ਹੋਰ ਦਵਾਲਾ ਪਰ ਇਹਨੂੰ ਮੋੜ ਲਾਓ, ਬਰਕੈਨ ਜੀ ਤੱਕ ਲੈ ਜਾ ਬਾਈ ਬਣੇ।
ਆਇਆ
ਹਾਂ ਆਹ ਕਰੋ ਬਾਈ ਚੈੱਕ।
ਉਧਰ ਲੈ ਜਾਂਦਾ। ਆਇਆ ਆਇਆ
ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਊ ਕੋਲੇ ਆ ਜਿਓ। ਕੱਟੇ ਤੁਸੀਂ ਬਣਤਰ ਕੋਲੋਂ ਦੇਖੋਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਜ਼ਬਰਦਸਤ ਸੋਹਣਾ ਲੱਗੂਗਾ ਬੱਚਾ।
ਆਇਆ,
ਬਾਕੀ ਆਹ ਦੇਖੋ ਵੀਰੇ, ਨੰਬਰ ਆ ਮਾਲਕ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਬਾਕੀ ਜਸ ਬਾਈ ਤੋਂ ਆਪਾਂ ਮੁੱਲ ਦਾ ਕਰ ਲੈਂਦੇ ਆ ਕਲੀਅਰ ਵੀ ਕੀ ਭਰਾ ਨੇ ਇਹਦਾ ਮੁੱਲ ਰੱਖਿਆ। ਆਹ ਦੇਖੋ ਤੁਸੀਂ ਫੇਸ ਦੀ ਕੁਆਲਿਟੀ ਕੱਟੇ ਦੀ ਚੈੱਕ ਕਰੋ ਵੀਰੇ। ਹੂੰ ਸ਼ਕਲੋਂ ਐ ਲੱਗਦਾ ਜਿਵੇਂ ਕੱਟੀ।
ਪੂਰਾ ਵਧੀਆ ਜਮਾ। ਇਹਦਾ ਕੱਦ ਕਾਠ ਮੰਨ ਲਾ ਵੀ ਫੁੱਲ ਕੱਦ ਦੇ ਪਸ਼ੂ ਆ ਸਾਡੇ।
ਅੱਛਾ।
ਹਾਂ ਪੂਰੇ।
ਹੂੰ
ਇਹਦਾ ਮਹੀਨੇ ਗਿਆਰਾਂ ਦਾ ਇਹ ਜੇ ਮੰਨ ਲਾ ਖੁਰਾਕ ਪੈਂਦੀ ਇਹਨੂੰ।
ਹੂੰ ਤੇ ਜਸ ਬਾਈ ਕੀ ਭਾਅ ਕਰਦਾ ਇਹਦਾ ਫਿਰ ਲੈਣ ਦੇਣ ਦੇ ਬਸ?
ਇਹਦਾ ਲੈਣ ਦੇਣ ਮੰਨ ਲਾ ਵੀ ਅਠੱਤੀ ਹਜ਼ਾਰ ਰੁਪਈਆ।
ਅਠੱਤੀ ਹਜ਼ਾਰ।
ਹਾਂ
ਠੀਕ ਆ, ਅਠੱਤੀ ਹਜ਼ਾਰ ਦੋਸਤੋ ਬਾਈ ਨੇ ਕੱਟੇ ਦਾ ਮੁੱਲ ਰੱਖਿਆ। ਤੇ ਜਿਹੜੇ ਹਿਸਾਬ ਨਾਲ ਸਰੀਰ ਆ ਇੰਨਾ ਤਾਂ ਯਾਰ ਪਸ਼ੂ ਖਾ ਹੀ ਜਾਂਦਾ ਮੈਨੂੰ ਲੱਗਦਾ ਹਨਾ। ਬਸ ਖੁਰਾਕ ਦਾ ਮੁੱਲ ਹੀ ਮੋੜ ਦਿਓ ਤੇ ਚੰਗੀ ਨਸਲ ਦਾ ਜੇ ਕਿਸੇ ਭਰਾ ਨੇ ਰੱਖਣਾ, ਵੱਢਣ ਕੱਟਣ ਵਾਲੇ ਨੂੰ ਬਾਈ ਕਹਿੰਦਾ ਆਪਾਂ ਦੇਣਾ ਨਹੀਂ।
ਹਾਂ, ਉਹਦਾ ਫਿਰ ਉਹ ਕਰੀ ਜਾਂਦੇ ਸੀ, ਉਹਨਾਂ ਤੋਂ ਵੇਚਿਆ ਹੀ ਨਹੀਂ ਫਿਰ।
ਹਾਂ ਠੀਕ ਆ, ਠੀਕ ਆ। ਤੇ ਬਾਕੀ ਤੁਸੀਂ ਆਹ ਵੀਰੇ ਚੈੱਕ ਕਰ ਲਓ ਵੀਡੀਓ।
ਬਾਕੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਮਾਣ ਤਾਣ ਕਰਦਾ ਜੀ।
ਹੂੰ ਠੀਕ ਆ ਵੀਰੇ, ਅਠੱਤੀ ਹਜ਼ਾਰ ਚੋਂ ਵੀ ਬਾਈ ਕਹਿੰਦਾ ਆਪਾਂ ਮਾਰਜਨ ਮਾੜੇ ਮੋਟਾ ਰਿਆਇਤ ਕਰ ਦਾਂਗੇ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ।